147 ਦੇ ਵਿੱਚ ਜਿਹੜੇ ਸਾਨੂੰ ਕਹਿੰਦੇ ਆ ਧਰਤੀ ਮਿਲ ਗਈ ਹੈ ਉਹਦੇ ਵਿੱਚ ਸਿੱਖਾਂ ਨੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਕੀਤੀਆਂ ਪਰ ਮੈਨੂੰ ਪਤਾ ਨਹੀਂ ਕਿ ਜੇ ਸਿੱਖ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਆਜ਼ਾਦੀ ਦਿਵਾ ਸਕਦੇ ਹੈ ਤੇ ਜਦੋਂ ਸਵਾਲ ਸਿੱਖਾਂ ਦੀ ਆਜ਼ਾਦੀ ਦਾ ਹੁੰਦਾ ਹੈ ਕੋਡੋ ਫੇਰ ਵੋਟ ਨਹੀਂ ਪਹੁੰਚੇ ਹੁਣ ਦੇਖੋ ਇਸ ਸਾਲ 40 ਸਾਲ ਹੋ ਗਏ ਐ ਕੱਲੋਂ ਕਾਰਾ ਜਿਹੜਾ ਸਾਡੀ ਨਾਸਰ ਕੋਸ਼ਿਸ਼ ਕਰਦੀ ਐ ਤਾਂ ਹਕੂਮਤ ਨੇ ਇੰਦਰਾ ਗਾਂਧੀ ਤੇ ਕਾਂਗਰਸ ਨੇ ਤੇ ਭਾਜਪਾ ਦੇ ਆਗੂ ਵਾਜਪਾਈ ਨੇ ਕਿਹਾ ਕਿ ਇੰਦਰਾ ਗਾਂਧੀ ਸਾਡੇ ਜੁਰਗਾ ਪਤਾ ਐ ਇਹ ਵਾਦੀ ਦੇ ਹਾਥੀਏ 6 ਮਹੀਨੇ ਪਹਿਲਾਂ ਹੋਣਾ ਚਾਹੀਦਾ ਸੀ। ਪਰ 3 ਜੂਨ ਨੂੰ ਜੰਨੂ ਤਾਰਾ ਦੇ ਸੱਚਿ ਮਨੋਦੇ ਆ। ਪਰ 4 ਜੂਨ ਨੂੰ ਜਿੱਦਣ ਮੋਟਾ ਪਈ ਹੈ। ਸਿੱਖਾ ਨੇ ਕਾਂਗਰਸ ਨੂੰ ਮੋਟਾ ਪਾਤੀਆਂ। 7 ਮੈਂਬਰ ਕਾਂਗਰਸ ਨੇ ਸਿੱਖ ਪਾਰਟ ਨੇ ਪਾਰਲੀਮੈਂਟ ਦੇ ਵਿੱਚ ਭੇਜਦੇ। ਤੇ ਸਾਡੀ ਪਾਰਟੀ ਵੀ ਖੜੀ ਸੀ ਸਾਰੀਆਂ ਸੀਟਾਂ ਤੇ ਸਵਾਏ ਤਰ ਤਰ ਤੋਂ ਤੇ ਸਾਡੀ ਪਾਰਟੀ ਨੂੰ ਠਿਸ ਕਰਤਾ ਸੋ ਮੈਨੂੰ ਅਜੇ ਤੱਕ ਸਮਝ ਨਹੀਂ ਆਈ ਕਿ ਸਿਕੋਂਕ ਦਾ ਕਿਹੜੇ ਵੇਲੇ ਰੋਂ ਆਪਣੀ ਆਜ਼ਾਦੀ ਵੱਲ ਆਊਗਾ ਜੋ ਕਰਕੇ ਅੱਜ ਜਿਹੜੇ ਅਸੀਂ ਜਿਉਂਦੇ ਐ ਜਿਹੜੇ ਇੰਡੀਆ 'ਚ ਐ ਇੰਡੀਆ 'ਚ ਔਰ ਜੀ ਇਹ ਤੁਹਾਡੇ ਨਾਮ ਹੈ ਜਿਹੜੇ ਅਸੀਂ ਪਾਕਿਸਤਾਨ ਦੇ ਵਿੱਚ ਹੈ ਉਹ ਅਸੀਂ ਮੁਸਲਮਾਨ ਦੇ ਗੁਲਾਮ ਹੈ ਤਾਂ ਫੇਰ ਜੇ ਇੰਨੀ ਸਮਝ ਹੀ ਨਹੀਂ ਕਿ ਜੇ ਤੂੰ ਆਉਂਦੇ ਮੁਸਲਮਾਨਾਂ ਨੂੰ ਸੰਤਾਰੀ ਦੇ ਵਿੱਚ ਦੱਤੀ ਬਾਤੀ ਤੇ ਆਪ ਗੁਲਾਮੀ ਹਾਸਲ ਕਰਨੀ ਫੇਰ ਰੱਬ ਹੀ ਜਾਣਦਾ ਸਿੱਖਾਂ ਤਦੋਂ ਆਪਣੀ ਜ਼ਾਤੀ ਜੀ ਗੱਲ ਤੇ ਉੱਤਰੂਗੀ ਮੈਨੂੰ ਇੰਨੇ ਸਾਲ ਬਾਅਦ ਜਦੋਂ ਜੈਤ ਕੀਤੀ ਹੈ 48 ਸਾਲ ਪਰ ਅਜੇ ਤੱਕ ਮੈਂ ਸਿਕ ਫਾਰਮ ਨੂੰ ਸਮਝ ਨਹੀਂ ਸਕਿਆ ਤੇ 60 ਵਰਦੇ ਸਮੇਂ ਤੱਕ ਵੀ ਮੈਂ ਸਿਕ ਫਾਰਮ ਦੇ ਬਾਰੇ ਜਾਣੀਆਂ ਹੀ ਰੋਕਦਾ ਮੈਨੂੰ ਸਮਝ ਨਹੀਂ ਆਈ ਸਾਡੀ ਕੌਮ ਦੀ ਇਕ ਦੁਆਰ ਤੇ ਮੁਸਰਮਾਨਾਂ ਨੂੰ ਦੱਤੀ ਦੁਆਤੀ ਪਰ ਜੇ ਤੋਂ ਅਸੀ ਦੱਤੀ ਪਾ ਗਦੇ ਇਹ ਕਾਂਗਰਸ ਰਿਪੋਰਟ ਬਾਹਰ ਚੁਕੀ ਹੈ ਜਾਂ ਬੀਕੇਪੀ ਦਾ ਆਪਾ ਡਿਟੋਰਸ ਹੋਰ ਦੋਸਤ ਹੋਰ ਹੜ ਪਾਸਲਾ ਦੇ ਇਸ ਤੋਂ ਬਿਹਤਰ ਆਰਐਸਐਸ ਨੇ ਕਿਹਾ ਇੱਕ ਦੁਆਰ ਨੂੰ ਟਾਰਗੇਟ ਜਿਲਡ ਹੋਣੀ ਹੈ ਮੰਦਰਾ ਨੂੰ 6.5 ਹਜ਼ਾਰ ਰਿਹਾ ਸਾਨੂੰ ਇਹ ਗੱਲ ਚੱਕੀ ਨਹੀਂ ਚਾਹਤੀ ਪਰ ਆਰਐਸਐਸ ਕਦੇ ਵੀ ਗੱਲ ਨਹੀਂ ਕਰਦੀ ਨਾ ਟ੍ਰਿਬਿਊਨ ਜਾਂ ਪ੍ਰੈਸ ਕੀ ਬੋਤੀ ਤੇ ਭੀਜਪੀ ਤੇ ਆਰਐਸਐਸ ਦੀ ਪਾਲਿਸੀ ਹੈ ਕਿ ਜਿਹੜੇ ਸੇਖਾ ਜਾਤੀ ਮੰਗਦੇ ਐ ਬੇਸ਼ੱਕ ਇਹ ਹਿੰਦੁਸਤਾਨ ਛੋਣ ਬੇਸ਼ੱਕ ਬਾਹਰ ਤੇ ਬੜਾ ਛੋ ਉਹਨਾਂ ਨੂੰ ਗੋਲੀ ਮਾਰ ਕੇ ਬਾਹਰ ਦਿੱਤਾ ਜਾਵੇ ਇਸ ਪਾਲਿਸੀ ਦੇ ਮੱਦੇਦ ਕੈਂਡੀਡੇਟਾਂ ਦੇ ਵਿੱਚ ਚੱਜਣ ਨੂੰ ਮਲਖ ਨੂੰ ਸਫੂਲ ਸਿੰਘ ਨੂੰ ਬਤਾਲੀਆਂ ਦੇ ਵਿੱਚ ਖੜੇ ਨੂੰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਰ ਨੂੰ ਤੇ ਰੋਟੇ ਨੂੰ ਤਤਲ ਕੀਤਾ ਗਿਆ ਸਸਨੇਟ ਕੀਤਾ ਗਿਆ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕਰਤਾ ਹੈ ਔਰ ਪੰਜਾਬ ਦੇ ਵਿੱਚ ਗੂਸੇਵਾਲ ਨੂੰ ਕਰ ਦਿੱਤਾ ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ ਕਾਂਗਰਸ ਦੀ ਜੇ ਬਾਦਪਾਈ ਨੇ ਕਿਹਾ ਸੀ ਬ루ਸਟਾਰ ਇੰਦਰਾ ਗਾਂਧੀ ਦਾ ਇੰਦਰਾ ਗਾਂਧੀ ਦੁਰਗਾ ਬਾਤਾ ਹੈ ਅਦਵਾਨੀ ਨੇ ਜਿਹੜਾ ਕਿ 6 ਮਹੀਨੇ ਪਹਿਲਾਂ ਹੋ ਜਾਣਾ ਚਾਹੀਦਾ ਸੀ ਹੁਣ ਜਿਹੜੀ ਪਾਲਿਸੀ ਹੈ ਭਾਜਪਾ ਆਰਐਸਐਸ ਦੀ ਜਿਹੜੇ ਸਿੱਟਾ ਨੂੰ ਬਾਹਰ ਤੇ ਅੰਦਰ ਕਤਲ ਕਰ ਰਹੀ ਹੈ ਸੈਟੇਟ ਕਰ ਰਹੀ ਹੈ ਉੱਚੇ ਪੜੇ ਕਾਂਗਰਸ ਚੋਪੇ ਜੋ ਕਰਕੇ ਹਿੰਦੂ ਸਾਹਤ ਹੈ ਕਿ ਜਿਹੜੀ ਵੀ ਸਰਕਾਰ ਦਿੱਲੀ ਦੇ ਵਿੱਚ ਹੁੰਦੀ ਹੈ ਉਹ ਹਿੰਦੂ ਛਾਲਾਤੀ ਚਰਚਬੰਨੀ ਕਰਦੀ ਹੈ ਜੇ ਚਰਚਬੰਨੀ ਕਰਦੀ ਹੈ ਕਾਂਗਰਸ ਨੇ ਵੀ ਇਹ ਖੰਡਣ ਕੀਤਾ ਕਿ ਸਿੱਖਾ ਨੂੰ ਬਾਹਰ ਤੇ ਅਕਸਰ ਪਾਰੀ ਦੇ ਅੰਦਰ ਜਦੋਂ ਮੈਂ ਪਾਰਲੀਮੈਂਟ ਸੀਗਾ ਮੈਂ ਸੋਨੀਆ ਗਾਂਧੀ ਨੂੰ ਜਾ ਕੇ ਮਿਲਿਆ ਮੈਂ ਕਿਹਾ ਕਿ ਤੁਸੀਂ ਵਿਰੋਧੀ ਧਿਰੋਂ ਬੋਲੋ ਸਨਿਸ਼ਿਆਣੇ ਕਾਂਗਰਸੀ ਨੇ ਬੜਾ ਲਾਭੇ ਦੇ ਗਿਆ ਔਰ ਉਹ ਫਿਰਦਾ ਬਾਦ ਸਾਹਿਬ ਤੁਸੀਂ ਮੱਥਾ ਨਾ ਮਾਰੋ یہ جہ سکھاں کے قتل ہو رہی ہے بی جے پی آر ایس ایس و یہ سٹی انڈیا دی قومی پالسی ہے پر جے ہون سکھ سمجھ ہی نہ بولی جان دل خالصہ نے بولی اسی بولی جانے اکھیر تک بولی جا گے پر قدو ساری سکھ قوم نمج آؤ گی میں مینو نہیں پتا ਮੈਂ ਗੁੱਸੇ ਵੀ ਹਾਂ ਨਰਾਸ਼ ਵੀ ਹਾਂ ਮੈਂ ਮਾਜੇ ਦਾ ਪੀਰੇ ਹਾਂ ਜਦੋਂ ਮੈਂ ਪੀਸੀ ਇੱਥੇ ਹਰੇਕ ਘਰ ਦੇ ਵਿੱਚ ਖੋਤਾ ਦਾ ਸੀਗਾ ਬੇਸਤ ਅਮੀਰ ਜੀਬੀਦਾਰ ਸੀ ਬੇਸਤ ਗਰੀਬ ਸੀ ਉਹ ਆਪਣੀਆਂ ਚੀਜ਼ਾਂ ਛੋੜੇ ਖੋਤੇ ਦੇ ਉੱਤੇ ਛੋਦਾ ਸੀ ਆਪਾਂ ਕਹਿੰਦੇ ਆਂ ਖੋਤਾ ਬੇਫਕੂਫ ਹੁੰਦਾ ਹੈ ਜਲੇਖ ਹੁੰਦਾ ਪਰ ਇੰਨਾ ਸਿਆਣਾ ਜਾਨਵਰ ਮੈਂ ਨਹੀਂ ਦੇਖਿਆ ਜੇ ਖੋਤਾ ਕਿਸੇ ਵੱਟ ਤੋਂ ਜੱਦਾ ਛੇਟਾ ਖਾ ਕੇ ਡਿਗ ਜੇ ਫੇਰ ਉਹ ਵੱਟ ਦੇ ਰਾਹ ਅੱਗੇ ਨਹੀਂ ਪੈਂਦਾ ਹੁਣ ਜੇ ਖੋਤਾ ਜਿੱਥੇ ਵੱਟ ਤੇ ਡਿਗ ਜੇ ਫੋਰੋ ਫੋਰਾ ਤੇ ਦੀ ਪਿੱਛਾ ਫੇਕ ਪਤਾ ਨਹੀਂ ਸੇ ਕਦੋਂ ਰਾਤ ਨੂੰ ਤੇ ਪਹੁੰਚੇ ਸੇਖ ਜੋ ਉੱਤੇ ਵਰਕਟ ਸਿਆਰਫ ਕਰੂਗੀ